ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਅੰਮ੍ਰਿਤ ਵੇਲੇ ਜਦ ਨਿਤਨੇਮ ਦੀ ਅਰਦਾਸ ਹੁੰਦੀ ਹੈ, ਉਸ ਸਮੇਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਕੀਤੀ ਜਾਂਦੀ ਹੈ। ਆਸਾ ਜੀ ਦੀ ਵਾਰ ਦੇ ਭੋਗ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹਾਜ਼ਰ ਉਹ ਕਰਵਾਈ ਜਾਂਦੀ ਹੈ। ਔਰ ਜਿਹੜਾ ਐਤਵਾਰ ਦੇ ਦਿਨ ਦਾ ਸਮਾਗਮ ਹੈ, ਇਸ ਸਮਾਗਮ ਦੇ ਅੰਦਰ ਕਰੀਬ ਕਰੀਬ 1 ਕੁਇੰਟਲ ਦੇਗ ਹੈ, ਜਦ ਅਰਦਾਸ ਕੀਤੀ ਜਾਂਦੀ ਹੈ ਉਦੋਂ ਲੱਗਦੀ ਹੈ। ਔਨ ਰਿਕਾਰਡ ਲਿਖਤੀ ਰੂਪ ਵਿੱਚ ਜਾਂਦੀ ਕਰੀਬ 4.5-5 ਕੁਇੰਟਲ ਜਾਂਦੀ ਹੈ, ਜਿਹੜੀ ਸਾਡੇ ਵੱਲੋਂ ਜਾਂਦੀ ਹੈ, ਗੁਰੂ ਘਰ ਵੱਲੋਂ ਖਜ਼ਾਨਿਆਂ ਵੱਲੋਂ ਲੱਗਦੀ ਹੈ ਦੇਗ। ਇਸ ਤੋਂ ਇਲਾਵਾ ਜਿਹੜੀ ਸੰਗਤ ਦੇਗ ਕਰਾਉਂਦੀ ਹੈ ਉਹ ਬੇਸ਼ੁਮਾਰ ਹੈ ਜੀ। ਐਤਵਾਰ ਕਰੀਬ 4 ਵਜੇ ਅਰਦਾਸ ਜਿਹੜੀ ਹੁੰਦੀ, 3:45 4 ਵਜੇ ਅਰਦਾਸ ਹੁੰਦੀ ਹੈ, ਉਸ ਸਮੇਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਕਰਵਾਈ ਜਾਂਦੀ ਗੁਰੂ ਸਾਹਿਬ ਜੀ ਹਜ਼ੂਰੀ ਵਿੱਚ। ਤੇ 4:30 ਵਜੇ ਤੋਂ ਕਰੀਬ ਕਿ ਜਿਹੜੀ ਦੇਗ ਦੀ ਆਰੰਭਤਾ ਹੋ ਜਾਂਦੀ ਹੈ। ਮੈਨੇਜਮੈਂਟ ਵੱਲੋਂ ਸਾਰੇ ਪ੍ਰਬੰਧ ਕੀਤੇ ਜਾਣ, ਜਿਸ ਤਰ੍ਹਾਂ ਸੰਗਤ ਪਹੁੰਚਦੀ ਹੈ ਤੇ ਜਿਸ ਤਰ੍ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਮੁੱਖ ਦਰਵਾਜ਼ੇ ਤੋਂ ਸੰਗਤ ਅੰਦਰ ਜਾਂਦੀ ਹੈ ਤਾਂ ਬਿਲਕੁਲ ਖੱਬੇ ਪਾਸੇ ਕੜਾਹ ਪ੍ਰਸ਼ਾਦ ਜਿਹੜੇ ਕਾਊਂਟਰ ਮੈਨੇਜਮੈਂਟ ਵੱਲੋਂ ਤਿਆਰ ਕੀਤੇ ਗਏ ਹਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸਦੇ ਕਿ ਅੱਜ ਤੁਹਾਡੇ ਨਾਲ ਇੱਕ ਤਸਵੀਰ ਸਾਂਝੀ ਕਰਦੇ ਹਾਂ ਕਿ ਗੁਰੂ ਘਰ ਦੇ ਵਿੱਚ ਵਰਤਾਇਆ ਜਾਣ ਵਾਲਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਕਿਸ ਤਰ੍ਹਾਂ ਤਿਆਰ ਹੁੰਦਾ ਤੇ ਨਾਲ ਦੀ ਨਾਲ ਗੁਰੂ ਘਰ ਦੇ ਵਿੱਚ ਕਿੰਨੀ ਵਾਰ ਅਰਦਾਸ ਹੁੰਦੀ ਆ। ਤਾਂ ਇਹ ਸਾਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਹੈਗੇ ਨੇ ਗ੍ਰੰਥੀ ਸਿੰਘ ਦਇਆ ਸਿੰਘ ਜੀ। ਤਾਂ ਦਇਆ ਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਇਆ ਜੀ, ਅਸੀਂ ਅਕਸਰ ਗੁਰੂ ਘਰ ਵਿਖੇ ਆਉਂਦੇ ਹਾਂ, ਦਰਸ਼ਨ ਦੀਦਾਰੇ ਕਰਦੇ ਹਾਂ, ਤਾਂ ਜਦੋਂ ਅਰਦਾਸ ਹੁੰਦੀ ਆ, ਕਿੰਨੇ ਵਾਰਾਂ ਗੁਰੂ ਘਰ ਦੇ ਵਿੱਚ ਅਰਦਾਸ ਹੁੰਦੀ ਆ, ਇੱਕ ਤਾਂ ਇਹ, ਤੇ ਦੂਜਾ ਜਿਹੜੀ ਅਰਦਾਸ ਦੇ ਵਿੱਚ ਦੇਗ ਵਰਤਾਈ ਜਾਂਦੀ ਆ, ਤਾਂ ਕਿੰਨੇ ਕੁਇੰਟਲ ਦੀ ਗੱਲ ਕਰ ਲਈਏ ਜਾਂ ਕੁਆਂਟੀਟੀ ਗੱਲ ਕਰ ਲਈਏ, ਕਿੰਨੀ ਦੇਗ ਜਿਹੜੀ ਆ ਰੋਜ਼ਾਨਾ ਤਿਆਰ ਹੁੰਦੀ ਹੈ?
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਨ ਬਾਨ ਸ਼ਾਨ ਦੀ ਖਾਤਰ ਆਪਣਾ ਸੀਸ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਭੇਟਾ ਕੀਤਾ। ਬਾਬਾ ਜੀ ਵੱਲੋਂ ਦਿੱਤੀ ਹੋਈ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਔਰ ਗੁਰੂ ਸਾਹਿਬ ਜੀਆਂ ਦਾ ਸ਼ੁਕਰਾਨਾ ਕਰਨ ਵਾਸਤੇ ਹਰ ਗੁਰੂ ਘਰ ਦੇ ਅੰਦਰ ਜਿੱਥੇ ਵੀ ਸਿੱਖ ਵਸਦਾ ਹੈ, ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਦੇਗ ਲੈ ਕਰਕੇ ਜ਼ਰੂਰ ਪਹੁੰਚਦਾ ਹੈ। ਇਹ ਅੱਜ ਤੋਂ ਨਹੀਂ ਹੈ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਸਮੇਂ ਤੋਂ ਗੱਲ ਕਰ ਲਈਏ, ਦਸਵੇਂ ਪਾਤਸ਼ਾਹ ਦਾ ਗੱਲ ਕਰ ਲਈਏ, ਇਥੋਂ ਤੱਕ ਕਿ ਜਦ ਗੁਰੂ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕੋਈ ਜੰਗ ਯੁੱਧ ਵੀ ਜਿੱਤਦੇ, ਉਪਰੰਤ ਸ਼ੁਕਰਾਨੇ ਦੀ ਅਰਦਾਸ ਤੋਂ ਪਹਿਲਾਂ ਕੜਾਹ ਪ੍ਰਸ਼ਾਦੀ ਦੇਗ ਕਰਾ ਕਰਕੇ ਅਰਦਾਸ ਕੀਤੀ ਜਾਂਦੀ ਸੀ। ਇਥੋਂ ਤੱਕ ਕਿ ਜਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਗਰ ਕੋਈ ਜ਼ਿਆਦਾ ਲੰਬਾ ਸਮਾਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਬਾਹਰ ਰਹਿੰਦੇ, ਜਿਵੇਂ ਕਿ ਭਾਈ ਕੀ ਡਰੌਲੀ ਕੋਈ ਸਮਾਂ ਬਤੀਤ ਕੀਤਾ ਜਾਂ ਉੱਤਰਾਖੰਡ ਨਾਨਕ ਮੱਤਾ ਸਾਹਿਬ ਵਾਲੇ ਸਥਾਨ ਤੇ ਵੀ ਗਏ, ਅਗਰ ਕੋਈ ਜ਼ਿਆਦਾ ਸਮਾਂ ਬਾਹਰ ਰਹਿੰਦੇ ਤਾਂ ਜਦ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਪਹੁੰਚਦੇ ਤਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀਆਂ ਦੇ ਹਜ਼ੂਰ ਕੜਾਹ ਪ੍ਰਸ਼ਾਦੀ ਦੇਗ ਹਾਜ਼ਰ ਕਰਵਾਈ ਜਾਂਦੀ। ਉਸੇ ਮਰਯਾਦਾ ਦੇ ਅਨੁਸਾਰ ਵੀ ਅੱਜ ਕੱਲ੍ਹ ਹਰ ਸਿੱਖ, ਚਾਹੇ ਪੂਰੇ ਵਿਸ਼ਵ ਭਰ ਦੇ ਵਿੱਚ ਜਿੱਥੇ ਵੀ ਗੁਰੂ ਘਰ ਹੈ ਜਾਂ ਜਿੱਥੇ ਵੀ ਸਿੱਖ ਵੱਸਦਾ ਹੈ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਹਾਜ਼ਰ ਕਰਵਾਉਂਦਾ ਹੈ। ਇਸੇ ਤਰ੍ਹਾਂ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਬੇਅੰਤ ਸੰਗਤਾਂ ਰੋਜ਼ਾਨਾ ਗੁਰੂ ਘਰ ਵਿੱਚ ਹਾਜ਼ਰੀ ਭਰਦੀਆਂ ਹਨ ਤੇ ਲਗਭਗ 90-95% ਜਾਂ ਇੰਜ ਕਹਿ ਲਓ ਹੋ ਸਕਦਾ 100% ਸੰਗਤ ਹੈ ਜਿਹੜੀ ਉਹ ਗੁਰੂ ਸਾਹਿਬ ਜੀਆਂ ਦੇ ਹਜ਼ੂਰ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਉਹ ਹਾਜ਼ਰ ਕਰਵਾਉਂਦੀ ਹੈ। ਆਪ ਜੀਆਂ ਨੇ ਗੱਲ ਕੀਤੀ ਅਰਦਾਸ ਦੀ ਹੈ, ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਅੰਮ੍ਰਿਤ ਵੇਲੇ ਜਦ ਨਿਤਨੇਮ ਦੀ ਅਰਦਾਸ ਹੁੰਦੀ ਹੈ, ਉਸ ਸਮੇਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਕੀਤੀ ਜਾਂਦੀ ਹੈ। ਆਸਾ ਜੀ ਦੀ ਵਾਰ ਦੇ ਭੋਗ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹਾਜ਼ਰ ਉਹ ਕਰਵਾਈ ਜਾਂਦੀ ਹੈ। ਔਰ ਜਿਹੜਾ ਐਤਵਾਰ ਦੇ ਦਿਨ ਦਾ ਸਮਾਗਮ ਹੈ, ਇਸ ਸਮਾਗਮ ਦੇ ਅੰਦਰ ਕਰੀਬ ਕਰੀਬ 1 ਕੁਇੰਟਲ ਦੇਗ ਹੈ ਜਦ ਅਰਦਾਸ ਕੀਤੀ ਜਾਂਦੀ ਹੈ ਉਦੋਂ ਲੱਗਦੀ ਹੈ। ਇਸ ਤੋਂ ਇਲਾਵਾ ਜਿਹੜੀ ਬਾਕੀ ਸੰਗਤ ਵਾਸਤੇ ਜਿਹੜੀ ਦੇਗ ਲੱਗਦੀ ਹੈ, ਜਿਹੜੀ ਸਾਡੇ ਕੋਲ ਔਨ ਰਿਕਾਰਡ ਲਿਖਤੀ ਰੂਪ ਵਿੱਚ ਜਾਂਦੀ, ਕਰੀਬ 4.5-5 ਕੁਇੰਟਲ ਜਾਂਦੀ ਹੈ, ਜਿਹੜੀ ਸਾਡੇ ਵੱਲੋਂ ਜਾਂਦੀ ਹੈ, ਗੁਰੂ ਘਰ ਵੱਲੋਂ ਖਜ਼ਾਨਿਆਂ ਵੱਲੋਂ ਲੱਗਦੀ ਹੈ ਦੇਗ। ਇਸ ਤੋਂ ਇਲਾਵਾ ਜਿਹੜੀ ਸੰਗਤ ਦੇਗ ਕਰਾਉਂਦੀ ਹੈ ਉਹ ਬੇਸ਼ੁਮਾਰ ਹੈ ਜੀ, ਉਹਦੀ ਕੋਈ ਗਿਣਤੀ ਮਿੰਤੀ ਨਹੀਂ ਹੈ। ਗੁਰੂ ਘਰ ਦੇ ਸੇਵਾਦਾਰ ਲਗਾਤਾਰ ਜਿਹੜੇ ਗੁਰਸਿੱਖ ਹਨ, ਜਿਹੜੇ ਕੜਾਹ ਪ੍ਰਸ਼ਾਦ ਦੀ ਦੇਗ ਮਰਿਆਦਾ ਅਨੁਸਾਰ ਤਿਆਰ ਕਰਦੇ ਹਨ ਤੇ ਮੈਨੇਜਮੈਂਟ ਵੱਲੋਂ ਸਾਰੇ ਪ੍ਰਬੰਧ ਵੀ ਸੁਚੱਜੇ ਢੰਗ ਨਾਲ ਕੀਤੇ ਜਾਂਦੇ ਹਨ ਜੀ।
ਤੇ ਜੀ, ਜੇਕਰ ਅਸੀਂ ਗੱਲ ਕਰ ਲਈਏ ਅਰਦਾਸ ਦੀ ਤਾਂ ਦਿਨ ਦੇ ਵਿੱਚ ਕਿੰਨੀ ਵਾਰ ਅਰਦਾਸ ਗੁਰੂ ਘਰ ਵਿੱਚ ਹੁੰਦੀ ਆ ਜਾਂ ਟਾਈਮਿੰਗ ਕੀ ਕੀ ਹੈਗੀ ਆ ਅਰਦਾਸ?
ਇਹ ਟਾਈਮਿੰਗ ਜੀ ਅੰਮ੍ਰਿਤ ਵੇਲੇ ਨਿਤਨੇਮ ਦੀ ਅਰਦਾਸ ਹੁੰਦੀ ਹੈ ਜੀ। ਉਸ ਉਪਰੰਤ ਮੌਜੂਦਾ ਸਮੇਂ ਦੇ ਅੰਦਰ ਜਿਹੜਾ ਹੁਣ ਮੌਸਮ ਦੇ ਅਨੁਸਾਰ ਸਮਾਂ ਤਬਦੀਲ ਹੁੰਦਾ ਹੈ, ਮੌਜੂਦਾ ਸਮੇਂ ਦੇ ਵਿੱਚ 7:15 ਵਜੇ 7:15 ਦੇ ਜਿਹੜੀ ਹੈ ਆਸਾ ਜੀ ਵਾਰ ਦੇ ਭੋਗ ਦੀ ਅਰਦਾਸ ਹੁੰਦੀ ਹੈ। ਉਸ ਸਮੇਂ ਦੇਗ ਹੈ ਜਿਹੜੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹਾਜ਼ਰ ਕੀਤੀ ਜਾਂਦੀ ਹੈ। ਐਤਵਾਰ ਕਰੀਬ 4 ਵਜੇ ਅਰਦਾਸ ਜਿਹੜੀ ਹੁੰਦੀ, 3:45 4 ਵਜੇ ਅਰਦਾਸ ਹੁੰਦੀ ਹੈ, ਉਸ ਸਮੇਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਕਰਵਾਈ ਜਾਂਦੀ ਗੁਰੂ ਸਾਹਿਬ ਜੀ ਹਜ਼ੂਰੀ ਵਿੱਚ।
ਕਰਦੇ ਆ ਜੀ, ਅਸੀਂ ਗੱਲ ਕਰ ਲਈਏ ਤਾਂ ਰੋਜ਼ਾਨਾ ਦਿਨਾਂ ਦੇ ਵਿੱਚ ਤਾਂ ਖਾਸ ਕਰਕੇ ਚੁਪਹਿਰਾ ਸਾਹਿਬ ਵਾਲੇ ਦਿਨ, ਖਾਸ ਕਰਕੇ ਸ਼ਨੀ ਐਤਵਾਰ ਦੀ ਗੱਲ ਕਰੀਏ ਤਾਂ ਕਿੰਨਾ ਕੁ ਫਰਕ ਪੈਂਦਾ? ਕਿਉਂਕਿ ਜੇਕਰ ਅਸੀਂ ਗੱਲ ਕਰ ਲਈਏ ਕਿ ਨਾਰਮਲ ਦਿਨਾਂ ਦੇ ਵਿੱਚ 20 ਤੋਂ 25 ਟੀਨ ਜੇਕਰ ਘਿਓ ਦੇ ਲੱਗਦੇ ਨੇ ਤਾਂ ਐਤਵਾਰ ਜਾਂ ਸ਼ਨੀਵਾਰ ਵਾਲੇ ਦਿਨ ਕਿੰਨੇ ਕੁ ਵੱਡੇ ਪੱਧਰ ਤੇ ਜਿਹੜਾ ਸੰਗਤ ਦੇ ਆਉਣ ਕਰਕੇ ਘਿਓ ਦੀ ਵੱਧ ਦੀ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਦੇਗ ਬਣਦੀ ਹੈ?
ਵੈਸੇ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ, ਸੰਗਤ ਜਿਤਨੀ ਵੀ ਸੰਗਤ ਆਉਂਦੀ ਹੈ ਗੁਰੂ ਸਾਹਿਬ ਜੀ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹੈ ਜਿਹੜੀ ਜ਼ਰੂਰ ਹਾਜ਼ਰ ਕਰਵਾਉਂਦੀ ਹੈ। ਔਰ ਜਿਹੜੀ ਐਤਵਾਰ ਦੀ ਆਪ ਜੀਆਂ ਨੇ ਗੱਲ ਕੀਤੀ ਹੈ, ਤੇ ਜਿਸ ਤਰ੍ਹਾਂ ਨਾਰਮਲ ਦਿਨਾਂ ਦੇ ਵਿੱਚ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਲੱਗਦੀ ਹੈ, ਐਤਵਾਰ ਦੇ ਦਿਨ ਉਸ ਨਾਲੋਂ 3-4 ਗੁਣਾ ਸੰਗਤ ਜਿਹੜੀ ਦੇਗ ਹੈ ਵੱਧ ਲੱਗ ਜਾਂਦੀ ਹੈ। ਜਿਸ ਤਰ੍ਹਾਂ ਮੈਨੇਜਮੈਂਟ ਵੱਲੋਂ ਛੋਟੇ-ਮੋਟੇ ਜਿਹੜੇ ਅੰਕੜੇ ਤਿਆਰ ਕੀਤੇ ਜਾਂਦੇ ਉਹਨਾਂ ਮੁਤਾਬਕ ਹੈ ਕਿ ਆਮ ਦਿਨਾਂ ਦੇ ਮੁਕਾਬਲੇ ਐਤਵਾਰ ਦੇ ਜਿਹੜੀ 3, 3.5 ਜਾਂ 4 ਗੁਣਾ ਵੱਧ ਜਿਹੜੀ ਦੇਗ ਲੱਗ ਜਾਂਦੀ ਹੈ।
ਆਮ ਤੌਰ ਦੇ ਉੱਤੇ ਜੇ ਵੇਖਿਆ ਜਾਵੇ ਤਾਂ ਗੁਰੂ ਘਰ ਦੇ ਵਿੱਚ ਜੋ ਸੰਗਤ ਪਹੁੰਚਦੀ ਆ, ਕਿਉਂਕਿ ਅਰਦਾਸ ਦੇ ਵਿੱਚ ਵੀ ਜੋ ਦੇਗ ਦੀ ਬੜੀ ਮਹੱਤਤਾ ਹੈਗੀ ਆ, ਤਾਂ ਔਰ ਉਸ 'ਚ ਵੀ ਕਿਹਾ ਜਾਂਦਾ ਕਿ ਦੇਗ ਛਕਣੀ ਹੈ, ਤਾਂ ਉਵੇਂ ਕਿਵੇਂ ਵੇਖਦੇ ਹੋ ਕਿ ਜਿਹੜੀ ਸੰਗਤ ਆ ਲਗਾਤਾਰ ਜਦੋਂ ਪਹੁੰਚਦੀ ਆ, ਦੇਗ ਸਵੇਰ ਤੋਂ ਹੀ ਬਣਨੀ ਸ਼ੁਰੂ ਹੋ ਜਾਂਦੀ?
ਬਿਲਕੁਲ ਜੀ, ਬਿਲਕੁਲ। ਇਹ 4:30 ਵਜੇ ਤੋਂ ਕਰੀਬ ਕਿ ਜਿਹੜੀ ਦੇਗ ਦੀ ਆਰੰਭਤਾ ਹੋ ਜਾਂਦੀ ਹੈ। ਮੈਨੇਜਮੈਂਟ ਵੱਲੋਂ ਸਾਰੇ ਪ੍ਰਬੰਧ ਕੀਤੇ ਜਾਣ। ਜਿਸ ਤਰ੍ਹਾਂ ਸੰਗਤ ਪਹੁੰਚਦੀ ਹੈ ਤੇ ਜਿਸ ਤਰ੍ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਮੁੱਖ ਦਰਵਾਜ਼ੇ ਤੋਂ ਸੰਗਤ ਅੰਦਰ ਜਾਂਦੀ ਹੈ ਤਾਂ ਬਿਲਕੁਲ ਖੱਬੇ ਪਾਸੇ ਕੜਾਹ ਪ੍ਰਸ਼ਾਦ ਜਿਹੜੇ ਕਾਊਂਟਰ ਮੈਨੇਜਮੈਂਟ ਵੱਲੋਂ ਤਿਆਰ ਕੀਤੇ ਗਏ ਹਨ। ਉੱਥੇ ਗੁਰੂ ਘਰ ਦੇ ਸੇਵਾਦਾਰ ਬੈਠੇ ਹਨ। ਉੱਥੇ ਬਕਾਇਦਾ ਇੱਕ ਪਰਚੀ ਲਗਾਈ ਜਾਂਦੀ ਹੈ। ਪਰਚੀ ਤੋਂ ਇਹ ਮਤਲਬ ਹੁੰਦਾ ਹੈ ਕਿ ਸੰਗਤ ਨੇ ਕਿੰਨੀ ਮਾਇਆ ਜਿਹੜੀ ਦਿੱਤੀ ਹੈ, ਕੀ ਉਹਦੀ ਮਾਇਆ ਦੀ ਜਿਹੜੀ ਦੇਗ ਹੈ ਸੰਗਤ ਨੂੰ ਜਿਹੜੀ ਹਾਜ਼ਰ ਕਰਵਾਈ ਜਾਵੇ। ਉਹ ਪਰਚੀ ਲੱਗਦੀ ਹੈ, ਬਕਾਇਦਾ ਸੇਵਾਦਾਰ ਡੂਨਿਆਂ ਦੇ ਵਿੱਚ ਦੇਗ ਪਾ ਕੇ ਦਿੰਦੇ ਹਨ ਤੇ ਬਕਾਇਦਾ ਇੱਕ ਜਗ੍ਹਾ ਤੇ ਮੈਨੇਜਮੈਂਟ ਵੱਲੋਂ ਜਿੱਥੇ ਕਿਰਪਾਨ ਭੇਟਾ ਕੀਤੀ ਜਾਂਦੀ ਹੈ, ਉਹ ਵੀ ਪ੍ਰਬੰਧ ਕੀਤਾ ਹੈ, ਸੇਵਾਦਾਰ ਬੈਠੇ ਹੋਏ ਹਨ ਔਰ ਸੰਗਤ ਦੀ ਸਹੂਲਤ ਵਾਸਤੇ ਜਿਹੜੀ ਮੈਨੇਜਮੈਂਟ ਹਰੇਕ ਸੁਚੱਜਾ ਪ੍ਰਬੰਧ ਕਰਦੀ ਹੈ ਜੀ।
ਕਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਜਦੋਂ ਸੰਗਤ ਪਹੁੰਚਦੀ ਆ ਤਾਂ ਇੱਕ ਤਾਂ ਤੁਹਾਡੇ ਨਾਲ ਇਹ ਵੀ ਜਾਣਕਾਰੀ ਸਾਂਝੀ ਕੀਤੀ ਕਿ ਅਰਦਾਸ ਨੂੰ ਲੈ ਕੇ ਕਿ ਦਿਨ ਦੇ ਵਿੱਚ ਕਿੰਨੇ ਵਾਰ ਗੁਰੂ ਘਰ ਵਿਖੇ ਅਰਦਾਸ ਹੁੰਦੀ ਆ ਤੇ ਉਸ ਅਰਦਾਸ ਦੇ ਵਿੱਚ ਵਰਤਾਈ ਜਾਣ ਵਾਲੀ ਦੇਗ, ਜੇਕਰ ਅਸੀਂ ਆਮ ਦਿਨਾਂ ਦੀ ਗੱਲ ਕਰ ਲਈਏ ਤਾਂ ਜੇਕਰ 20 ਤੋਂ 25 ਟੀਨ ਘਿਓ ਦੇ ਲੱਗਣ ਦੇ ਨਾਲ ਜੋ ਕਹਿ ਸਕਦੇ ਹਾਂ ਕਿ ਦੇਗ ਤਿਆਰ ਹੁੰਦੀ ਆ, ਤਾਂ ਉੱਥੇ ਜੇਕਰ ਅਸੀਂ ਸ਼ਨੀ ਜਾਂ ਐਤਵਾਰ ਦੀ ਗੱਲ ਕਰ ਲਈਏ ਤਾਂ ਦੇਗ ਜਿਹੜੀ ਆ ਉਹੀ ਜੋ ਆ 55 ਤੋਂ 60 ਟੀਨਾਂ ਦੇ ਨਾਲ ਜਿਹੜੀ ਆ ਘਿਓ ਦੇ ਉਹ ਤਿਆਰ ਹੁੰਦੀ ਆ। ਤਾਂ ਕੱਲੀ ਕੱਲੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਤਾਂ ਇਸੇ ਤਰੀਕੇ ਨਾਲ ਤੁਹਾਡੇ ਨਾਲ ਹੋਰ ਵੀ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।